ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D11 news Punjab. ਅੱਜ ਅਸੀਂ ਪਹੁੰਚੇ ਹਾਂ ਦਗਾਲ ਨੈਸ਼ਨਲ ਹਾਈਵੇ ਰੋਡ ਦੇ ਉੱਤੇ, ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ 350 ਸਾਲਾ ਸ਼ਹੀਦੀ ਦਿਹਾੜੇ ਦੇ ਸਬੰਧ ਵਿੱਚ ਨਗਰ ਕੀਰਤਨ ਜਿਹੜੇ ਅਸਾਮ ਤੋਂ ਚੱਲ ਕੇ ਅੱਜ ਇੱਥੇ ਪਹੁੰਚ ਰਹੇ ਨੇ ਤੇ ਇੱਥੇ ਸੰਗਤਾਂ ਵੱਲੋਂ ਇੰਤਜ਼ਾਰ ਕਰਿਆ ਜਾ ਰਿਹਾ ਹੈ। ਬਹੁਤ ਭਾਰੀ ਮਾਤਰਾ ਦੇ ਵਿੱਚ ਸੰਗਤਾਂ ਬੈਠੀਆਂ ਨੇ। ਜਿਹੜਾ ਨਗਰ ਕੀਰਤਨ ਦੀ ਗੁਰੂ ਮਹਾਰਾਜ ਦੀ ਸਵਾਰੀ ਆ ਰਹੀ ਹੈ ਨਗਰ ਕੀਰਤਨ ਦੇ ਵਿੱਚ ਸਜ ਕੇ,
ਗੁਰੂ ਤੇਗ ਬਹਾਦਰ ਮਹਾਰਾਜ ਦੇ ਸੀਸ ਦੇ ਲਵੇ ਖੜੋ।
ਉਹਦੇ ਦਰਸ਼ਨਾਂ ਲਈ ਇਸ ਟਾਈਮ
ਗੁਰਦੇਵ,
ਰਾਤ ਦੇ 9 ਵੱਜ ਚੁੱਕੇ ਨੇ।
ਮੈਂ ਤੇਰੇ ਉੱਤੇ ਸ਼ੰਕਾ
ਤੇ ਸੰਗਤਾਂ ਦੇ ਵਿੱਚ ਬਹੁਤ ਉਤਸ਼ਾਹ ਹੈ।
ਮੇਰੇ ਨਾਲ ਬਚਨ ਕਰਕੇ,
ਤੇ ਢਾਡੀ ਜਥਾ
ਗੱਲਾਂ ਕਰਕੇ, ਮੈਨੂੰ ਬਚਨ ਦੇ ਕੇ
ਦਗਾਲ ਵਾਲੇ ਲੱਗੇ ਹੋਏ ਨੇ।
ਤੇ
ਗੁਰਵਿੰਦਰ ਸਿੰਘ, ਢਾਡੀ ਜਥਾ ਗੁਰਵਿੰਦਰ ਸਿੰਘ ਦਗਾਲ।
ਬੇਭਾਗਾ ਗਾ, ਮੈਂ ਮੇਰੇ ਗੁਰੂ ਤੇ ਸ਼ੰਕਾ ਕੀਤੀ। ਮੈਂ ਕਿੱਡਾ ਨਿਕੰਮਾ ਗਾ, ਮੈਂਨੇ ਮੇਰੇ ਗੁਰਦੇਵ ਮਹਾਰਾਜ ਤੇ ਸ਼ੰਕਾ ਕੀਤੀ। ਅੱਜ ਗੁਰਦੇਵ ਮਹਾਰਾਜ ਬਿਨਾਂ ਧੜ ਤੋਂ ਕੇਵਲ ਤੇ ਕੇਵਲ ਸੀਸ ਦੇਵਾ ਰਾਮ ਹੰਝੂਆਂ ਦੇ ਨਾਲ ਆਪਣੀ ਬੁੱਕਲ ਭਰ ਲਈ ਤੇ ਭਾਈ ਜੈਤਾ ਜੀ ਲਵੇ ਖੜੋਤੇ ਵੇਖਦੇ ਨੇ। ਭਾਈ ਜੈਤੇ ਨੇ ਦੋਏ ਹੱਥ ਜੋੜੇ ਹੋਏ ਨੇ ਤੇ ਦੇਵਾ ਰਾਮ ਨੇ ਨੀਵੀਂ ਇਉਂ ਪਾ ਲਈ।
ਤੁਸੀਂ ਬਚਨ ਮੇਰੇ ਨਾਲ ਕੀਤਾ, ਤੁਸੀਂ ਬਚਨ, ਬਚਨ ਮੇਰੇ ਨਾਲ ਕੀਤਾ, ਘਰ ਚ ਜ਼ਰੂਰ ਆਵਾਂਗੇ ਤੇਰੇ, ਤੇਰੇ, ਇੱਕ ਦਿਨ ਘਰ ਤੇਰੇ ਲਾਈਏ ਅਸੀਂ ਡੇਰੇ। ਮੈਨੂੰ ਪੂਰਾ ਸੀ ਭਰੋਸਾ ਸੱਚੇ ਪਾਤਸ਼ਾਹ, ਮੈਨੂੰ ਪੂਰਾ ਸੀ, ਪੂਰਾ ਸੀ ਭਰੋਸਾ ਸੱਚੇ ਪਾਤਸ਼ਾਹ, ਆਵੋਗੇ ਜ਼ਰੂਰ ਚੱਲ ਕੇ ਘਰ ਮੇ, ਘਰ ਮੇ, ਤੇਰੇ ਜੈਸਾ ਹੋਰ ਕੋਈ ਨਾ ਇਸ ਧਰਮ ਮੇ।
ਸੰਗਤ ਵਧਾਈ ਦੀ ਪਾਤਰ ਹੈ ਜੀ।
ਇਸ ਸਮੇਂ ਪਾਲਕੀ ਸਾਹਿਬ ਦੇ ਨਾਲ ਦੀਆਂ ਗੱਡੀਆਂ ਜਿਹੜੀਆਂ ਇੱਥੇ ਆਉਣੀਆਂ ਸ਼ੁਰੂ ਹੋ ਗਈਆਂ ਤੇ ਥੋੜ੍ਹੀ ਦੇਰ ਦੇ ਵਿੱਚ ਹੀ ਨਗਰ ਕੀਰਤਨ ਪਾਲਕੀ ਸਾਹਿਬ ਇੱਥੇ ਪਹੁੰਚਣ ਵਾਲੇ ਨੇ। ਇਸ ਸਮੇਂ 10 ਵੱਜਣ ਵਾਲੇ ਹੋ ਗਏ ਤੇ ਸੰਗਤਾਂ ਪੂਰੇ ਉਤਸ਼ਾਹ ਦੇ ਨਾਲ, ਪੂਰਾ ਨਗਰ ਇੱਥੇ ਇਕੱਠਾ ਹੋਇਆ ਹੈ ਪਾਲਕੀ ਸਾਹਿਬ ਦੇ ਦਰਸ਼ਨਾਂ ਲਈ। ਸੰਗਤਾਂ ਇੱਥੇ ਉਤਾਵਲੀਆਂ ਨੇ ਦਰਸ਼ਨ ਕਰਨ ਲਈ। ਪੰਜ ਸਿੰਘ ਸਾਹਿਬਾਨ ਇਸ ਗੱਡੀ ਦੇ ਵਿੱਚ ਸਵਾਰ ਨੇ ਤੇ ਅੱਗੇ ਪੰਜ ਪਿਆਰੇ ਸਾਹਿਬਾਨ। ਗੁਰੂ ਮਹਾਰਾਜ ਇਸ ਪਾਲਕੀ ਸਾਹਿਬ ਦੇ ਵਿੱਚ ਬਿਰਾਜਮਾਨ ਨੇ, ਤੁਸੀਂ ਦਰਸ਼ਨ ਕਰ ਰਹੇ ਹੋ। 300, 350 ਸਾਲਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸ਼ਹੀਦੀ ਦਿਹਾੜੇ ਦੇ ਸੰਬੰਧ ਵਿੱਚ ਨਗਰ ਕੀਰਤਨ ਅਸਾਮ ਤੋਂ ਚੱਲਿਆ ਹੋਇਆ। ਇਸ ਬੱਸ ਦੇ ਵਿੱਚ ਗੁਰੂਆਂ ਵੱਲੋਂ ਜੰਗਾਂ ਦੇ ਵਿੱਚ ਵਰਤੇ ਗਏ ਸ਼ਸਤਰ, ਕਿਰਪਾਨ, ਤੇਗੇ, ਤੀਰ ਉਹ ਹਾਜ਼ਰ ਨੇ ਤੇ ਇਸ ਬੱਸ ਦੇ ਵਿੱਚ ਸੰਗਤਾਂ ਜਿਹੜੀਆਂ ਨਾਲ ਚੱਲ ਰਹੀਆਂ ਨੇ ਇਸ ਨਗਰ ਕੀਰਤਨ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਦੇਖ ਸਕਦੇ ਹੋ ਦਗਾਲ ਪਿੰਡ ਦੇ ਪੂਰੀ ਸੰਗਤ
ਚਾਹ ਦਾ ਲੰਗਰ ਸਾਰੀਆਂ ਸੰਗਤਾਂ
ਗੁਰੂ ਜੀ ਦੇ ਦਰਸ਼ਨ ਦੀਦਾਰਿਆਂ ਲਈ ਇੱਥੇ ਪਹੁੰਚੀ ਹੋਈ ਆ।
ਆਪਣੇ ਮੋਬਾਈਲ ਤੇ ਚਾਰ ਪੰਜ ਮੋਬਾਈਲ ਕੱਢ ਲਏ ਨੇ ਕਿਸੇ ਨੇ। ਬਹੁਤ ਵੱਡੀ ਨਲਾਇਕੀ ਦੀ ਗੱਲ ਹੈ। ਗੁਰੂ ਤੇਗ ਬਹਾਦਰ ਪਾਤਸ਼ਾਹ, ਜਿਨ੍ਹਾਂ ਦੇ 350 ਸਾਲਾ ਆਪਾਂ ਨਗਰ ਕੀਰਤਨ ਦੀ ਹਾਜ਼ਰੀ ਭਰੀਏ। ਸੋ ਐਸੇ ਗਲਤ ਅਨਸਰ ਲੋਕ ਵਿੱਚ ਆ ਜਾਂਦੇ ਨੇ, ਸੋ ਆਪਣਾ ਕੰਮ ਕਰਦੇ ਨੇ। ਸੋ ਕੋਈ ਨਹੀਂ ਭਾਈ, ਤੁਹਾਡਾ ਵੀ ਪ੍ਰਮਾਤਮਾ ਭਲਾ ਕਰੇ। ਇਸ ਕੰਮ ਦੇ ਵਿੱਚ ਤੁਸੀਂ ਕੋਈ ਨੇਕੀ ਦਾ ਕੰਮ ਤਾਂ ਕੀਤਾ ਨਹੀਂ।
ਗੁਰੂਆਂ ਦੇ ਲੰਗਰ ਵੀ ਚੱਲ ਰਹੇ ਨੇ।
ਜੇ ਇਨਸਾਨੀਅਤ ਨਾਤੇ ਆਪਣੇ ਆਪ ਨੂੰ ਦੇਖਦੇ ਹੋ ਤਾਂ ਆਹ ਮੋਬਾਈਲ ਵਾਪਸ ਕਰ ਦਿਓ। ਹੱਥ ਬੰਨ੍ਹ ਕੇ ਬੇਨਤੀ ਹੈ, ਜਿਹਨੇ ਵੀ ਮੋਬਾਈਲ ਕੱਢੇ ਨੇ ਜਾਂ ਚੱਕੇ ਨੇ, ਪੰਡਾਲ ਵਿੱਚ ਆ ਕੇ ਮੋਬਾਈਲ ਫੜਾ ਦਿਓ ਮੇਰਾ ਵੀਰ। ਇੱਥੇ ਵੀਡੀਓ ਲਾਈਵ ਚੱਲ ਰਿਹਾ ਸੀ ਪ੍ਰੋਗਰਾਮ, ਨਗਰ ਕੀਰਤਨ ਆਇਆ ਜੋ ਲਾਈਵ ਚੱਲ ਰਿਹਾ ਸੀ, ਤੁਹਾਡੀ ਵੀਡੀਓ ਬਣ ਗਈਆਂ ਜਿਨ੍ਹਾਂ ਨੇ ਮੋਬਾਈਲ ਕੱਢੇ ਨੇ। ਕਿਰਪਾ ਕਰਕੇ ਮੈਂ ਬੇਨਤੀ ਹੈ ਵੀ ਸਵੇਰੇ ਸਰਪੰਚ ਸਾਹਿਬ ਥਾਣੇ ਤੁਹਾਡੀ ਰਿਪੋਰਟ ਕਰਾਉਣਗੇ। ਇਸ ਕਰਕੇ ਬੇਨਤੀ ਹੈ, ਆਪਣੇ ਇਨਸਾਨੀ ਨਾਤੇ ਨੂੰ ਮੱਦੇਨਜ਼ਰ ਰੱਖਦੇ ਜਿਹਨੇ ਵੀ ਮੋਬਾਈਲ ਕੱਢੇ ਨੇ, ਕਿਰਪਾ ਕਰਕੇ ਫੜਾ ਦਿਓ ਭਾਈ। ਕਿਉਂਕਿ